Sarbjit sangrurvi ਦੀ ਰਚਨਾ। ਕਦੇ ਪਾਉਣੇ ਮੱਥੇ ਵੱਟ, ਕਦੇ ਪਾਸਾ ਵੱਟ ਲੈਂਦੀ ਸੀ। ਕਦੇ ਪਾਉਣੇ ਮੱਥੇ ਵੱਟ, ਕਦੇ ਪਾਸਾ ਵੱਟ ਲੈਂਦੀ ਸੀ। ਕਦੇ ਰਹਿੰਦੀ ਚੁੱਪ, ਕਦੇ ਦਿਮਾਗ ਚੱਟ ਲੈਂਦੀ ਸੀ। ਕਦੇ ਰਹਿੰਦੀ ਚੁੱਪ, ਕਦੇ ਦਿਮਾਗ ਚੱਟ ਲੈਂਦੀ ਸੀ। ਦੱਸ ਮੈਨੂੰ ਤੈਨੂੰ ਯਾਦ ਏ ਕਿ ਨਹੀਂ, ਦੱਸ ਮੈਨੂੰ ਤੈਨੂੰ ਯਾਦ ਏ ਕਿ ਨਹੀਂ। ਛੇ ਫੁੱਟ ਉੱਚੀ ਕੰਧ ਦੇ ਉੱਤੇ ਤੈਨੂੰ ਚੁੱਕ ਬਿਠਾਉਂਦਾ ਸੀ। ਛੇ ਫੁੱਟ ਉੱਚੀ ਕੰਧ ਦੇ ਉੱਤੇ ਤੈਨੂੰ ਚੁੱਕ ਬਿਠਾਉਂਦਾ ਸੀ। ਕਦੇ ਸੀ ਕੁਲਚੇ ਛੋਲੇ ਲਿਆਉਂਦਾ, ਕਦੇ ਪੀਜ਼ਾ ਬਰਗਰ ਲਿਆਉਂਦਾ ਸੀ। ਪੀ।